ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਕਸੀਜਨ ਦੀ ਸੇਵਾ ਸਭ ਤੋਂ ਉੱਤਮ ਸੇਵਾ। ਗੁਰਬਾਣੀ ਮੁਤਾਬਕ ਧਰਤੀ ਦੇ ਉੱਪਰ ਚੁਰਾਸੀ ਲੱਖ ਜੂਨਾਂ ਰਹਿੰਦੀਆਂ ਨੇ ਤੇ ਚੁਰਾਸੀ ਲੱਖ ਜੂਨਾਂ ਨੂੰ ਜਿਉਂਦੇ ਰਹਿਣ ਲਈ ਸਾਹ ਲੈਣ ਦੀ ਜ਼ਰੂਰਤ ਹੁੰਦੀ ਹੈ ਤੇ ਸਾਹ ਲੈਣ ਦੇ ਲਈ ਸਾਨੂੰ ਆਕਸੀਜਨ ਦੀ ਜ਼ਰੂਰਤ ਹੁੰਦੀ ਹੈ ਤੇ ਆਕਸੀਜਨ ਸਾਨੂੰ ਧਰਤੀ ਮਾਂ ਕੁਦਰਤ ਮੁਫਤ ਦੇ ਵਿੱਚ ਰੁੱਖਾਂ ਰਾਹੀਂ ਫ੍ਰੀ ਆਫ ਕਾਸਟ ਮੁਹੱਈਆ ਕਰਵਾਉਂਦੀ ਆ। ਤੇ ਸਾਨੂੰ ਵੱਧ ਤੋਂ ਵੱਧ ਵਿਰਾਸਤੀ ਪੁਰਾਤਨ ਪੰਜਾਬ ਦੇ ਰੁੱਖ ਲਗਾਉਣ ਦੇ ਲਈ ਆਪਾਂ ਝਾਂਸੀ ਰਾਣੀ ਚੌਂਕ ਜਿੱਥੇ ਕੂੜੇ ਦਾ ਡੰਪ ਸੀ, ਉੱਥੇ ਸਟਾਲ ਲਗਾ ਕੇ ਖੜ੍ਹੇ ਹੁੰਦੇ ਹਾਂ ਜੀ। ਵੱਧ ਤੋਂ ਵੱਧ ਵੀਰਾਂ ਭੈਣਾਂ ਨੂੰ ਬੇਨਤੀ ਹੈ ਵੀ ਵੱਧ ਤੋਂ ਵੱਧ ਰੁੱਖ ਲਗਾਓ ਤੇ ਆਕਸੀਜਨ ਦੀ ਸੇਵਾ ਕਰਨ ਦੇ ਲਈ ਸਾਡੇ ਨਾਲ ਜੁੜੋ। ਤੁਸੀਂ ਸਟਾਲ ਦੇ ਉੱਤੇ ਆ ਕੇ ਆਪਣਾ ਸਮਾਂ ਦੇ ਕੇ ਵੀ ਸਾਡੇ ਨਾਲ ਸੇਵਾ ਕਰਵਾ ਸਕਦੇ ਹੋ, ਤੁਸੀਂ ਮਾਇਆ ਰਾਹੀਂ ਵੀ ਸੇਵਾ ਕਰਵਾ ਸਕਦੇ ਹੋ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਕਰਕੇ, ਸਾਨੂੰ ਸਬਸਕ੍ਰਾਈਬ ਕਰਕੇ, ਇਸ ਵੀਡੀਓ ਨੂੰ, ਇਸ ਸੁਨੇਹੇ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਪਹੁੰਚਾ ਕੇ, ਕਿਉਂਕਿ ਜਿੱਥੇ ਕਿਤੇ ਵੀ ਕੋਈ ਬੂਟਾ ਦਰਖਤ ਲੱਗਾ ਹੋਇਆ, ਉਹਨੇ ਆਕਸੀਜਨ ਤੁਹਾਨੂੰ ਵੀ ਘਰੇ ਬੈਠਿਆਂ ਨੂੰ ਦੇ ਦੇਣੀ ਆ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਆਪਣੀ ਨਿੱਜੀ ਜ਼ਿੰਮੇਵਾਰੀ ਸਮਝ ਕੇ, ਹੈ ਨਾ, ਸੇਵਾ ਤਾਂ ਕਿਸੇ ਲਈ ਆਪਾਂ ਕਰਦੇ ਹਾਂ ਤੇ ਇਹ ਸਾਡੀ ਜ਼ਿੰਮੇਵਾਰੀ ਆ। ਅਸੀਂ ਸਾਹ ਲੈਣੇ ਆ, ਸਾਡੇ ਬੱਚਿਆਂ ਨੇ ਸਾਹ ਲੈਣੇ ਆ, ਅਸੀਂ ਆਪਣੇ ਬੱਚਿਆਂ ਨੂੰ ਤੰਦਰੁਸਤ ਭਵਿੱਖ ਦੇਣਾ, ਤੰਦਰੁਸਤ ਵਾਤਾਵਰਨ ਦੇਣਾ, ਬਿਮਾਰੀ ਮੁਕਤ ਸਮਾਜ ਅਸੀਂ ਸਿਰਜਣਾ, ਤਾਂ ਸਾਨੂੰ ਤੇਤੀ ਪਰਸੈਂਟ ਧਰਤੀ ਦੇ ਖੇਤਰਫਲ ਦੇ ਉੱਪਰ ਰੁੱਖ ਲਗਾਉਣੇ ਪੈਣੇ ਆ, ਧਰਤੀ ਮਾਂ ਦੀ ਸੇਵਾ ਕਰਨੀ ਪੈਣੀ ਆ। ਤੇ ਇਸ ਵੀਡੀਓ ਨੂੰ ਤੁਸੀਂ ਸ਼ੇਅਰ ਸ਼ੇਅਰ ਕਰਕੇ ਵੀ ਸਾਡੀ ਸੇਵਾ ਕਰ ਸਕਦੇ ਹੋ। ਧੰਨਵਾਦ।